ਜਿਹੜਾ ਸਰੀਰ ਮਿਲਿਆ ਨਾ ਸਾਨੂੰ, ਇਹ ਸਾਡੇ ਕੋਈ ਪੂਰਬਲੇ ਵੱਡੇ ਕਰਮਾਂ ਦੀ ਨਿਸ਼ਾਨੀ ਆ ਜਿਹੜਾ ਸਰੀਰ ਮਿਲ ਗਿਆ ਇਹ। ਨਹੀਂ ਤਾਂ ਮਹਾਰਾਜ ਕਹਿੰਦੇ ਇਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ ਭਜ ਹਰ ਕੀ ਸੇਵ, ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਕਹਿੰਦੇ ਕਿ ਪੂਰਬਲਾ ਕਰਮ ਜਾਗਿਆ, ਸਾਨੂੰ ਸਰੀਰ ਮਿਲ ਗਿਆ। ਜਦੋਂ ਕਹਿੰਦੇ ਸਾਡੀ ਇਹ ਜੀਵ, ਸਾਡੀ ਇਹ ਰੂਹ ਸੀ ਨਾ ਮਾਤਾ ਦੇ ਉਦਰ ਵਿੱਚ, ਨੌ ਸਾਲ ਕਹਿੰਦੇ ਪੁੱਠਾ ਲਟਕਦਾ ਬੱਚਾ, ਤੇ ਕਹਿੰਦੇ ਰੱਬ ਨਾਲ ਕਹਿੰਦੇ ਇਕਰਾਰ ਕਰਦਾ, ਤੇ ਰੱਬ ਨਾਲ ਕਹਿੰਦੇ ਇਕਰਾਰ ਕਰਦਾ, ਬਹੁਤ ਬਚਨ ਕਰਦਾ ਬਈ ਮੈਂ ਮਹਾਰਾਜ ਮੈਨੂੰ ਇੱਕ ਵਾਰੀ ਤੂੰ ਸੰਸਾਰ ਤੇ ਭੇਜ ਦੇ, ਮੈਂ ਸੰਸਾਰ ਤੇ ਜਾਵਾਂਗਾ, ਤੇਰਾ ਨਾਮ ਜਪਾਂਗਾ, ਬੰਦਗੀ ਕਰਾਂਗਾ, ਤੇ ਕਹਿੰਦੇ ਆਪਣੇ ਆਪ ਨੂੰ ਕਹਿੰਦੇ ਬੇਦਾਗ ਲੈ ਕੇ ਵਾਪਸ ਆਵਾਂਗਾ। ਬੋਲੋ ਸਤਨਾਮ ਪਰ ਕਹਿੰਦੇ ਨੌ ਮਹੀਨੇ ਮਿੰਨਤਾਂ ਕਰਦਾ, ਜਦੋਂ ਕਹਿੰਦੇ ਸੰਸਾਰ ਤੇ ਆਉਂਦਾ ਨਾ, ਤੇ ਮਹਾਰਾਜ ਕਹਿੰਦੇ ਸਭ ਕੁਝ ਭੁੱਲ ਜਾਂਦਾ ਆ ਕੇ।
ਵਾਹਿਗੁਰੂ ਜੀ।
ਬੋਲੋ ਸਤਨਾਮ।
ਵਾਹਿਗੁਰੂ ਜੀ।
ਸਾਰਾ ਕੁਝ ਭੁਲਾਤਾ। ਕਿਉਂਕਿ ਪਿਆਰਿਓ ਮਹਾਂਪੁਰਖਾਂ ਨੂੰ ਆਪਾਂ ਕਿਉਂ ਯਾਦ ਕਰਦੇ ਆਂ? ਕਹਿੰਦੇ ਚੌਵੀ ਹਜ਼ਾਰ ਸਾਹ ਮਿਲਦਾ ਦਿਨ ਤੇ ਰਾਤ ਦਾ ਸਾਨੂੰ, ਚੌਵੀ ਹਜ਼ਾਰ ਸਾਹ। ਪਰ ਮਹਾਰਾਜ ਕਹਿੰਦੇ ਸਫਲਾ ਉਹਨੂੰ ਕਿੰਨਾ ਕੁ ਕਰਦੇ ਆ ਆਪਾਂ। ਹੁਣ ਕਹਿੰਦੇ ਜਿਹੜੇ ਬੰਦੇ ਨੂੰ ਕਹਿੰਦੇ ਹਰ ਰੋਜ਼ ਕਹਿੰਦੇ ਪਰ ਡੇ ਦਾ ਕਹਿੰਦੇ ਚੌਵੀ ਹਜ਼ਾਰ ਦਾ ਨੁਕਸਾਨ ਹੋ ਰਿਹਾ, ਤੇ ਕਹਿੰਦੇ ਫਿਰ ਉਹਦਾ ਵਿਆਜ ਕਦੋਂ ਪੂਰਾ ਹੋਣਾ ਵਾ ਵਿਆਜ? ਕਿਉਂਕਿ ਅਸੀਂ ਬੰਦਗੀ ਨਹੀਂ ਕਰਦੇ। ਹੁਣ ਕਹਿੰਦੇ ਇੱਕ ਬੰਦੇ ਨੇ ਕਹਿੰਦੇ ਵੀਹ ਸਾਲ ਬੰਦਗੀ ਨਹੀਂ ਕੀਤੀ, ਵੀਹ ਸਾਲ ਕਹਿੰਦੇ ਤਪ ਨਹੀਂ ਕੀਤਾ, ਫਿਰ ਕਹਿੰਦੇ ਵੀਹ ਸਾਲ ਦਾ ਵਿਆਜ ਕਿੰਨਾ ਹੋ ਗਿਆ? ਕਹਿੰਦੇ ਚਾਲੀ ਸਾਲਾਂ ਤੱਕ ਸਾਡਾ ਫਿਰ ਵਿਆਜ ਹੀ ਪੂਰਾ ਹੋਣਾ। ਤੇ ਕਹਿੰਦੇ ਚਾਲੀ ਸਾਲਾਂ ਸਾਡੀ ਉਮਰਾਂ ਕਿੰਨੀਆਂ ਕੁ ਰਹਿ ਗਈਆਂ ਅੱਜ ਕੱਲ੍ਹ? ਕਿਉਂਕਿ ਪਿਆਰਿਓ ਸਭ ਤੋਂ ਜਿਹੜਾ ਇੱਕ ਪਰਿਵਾਰ ਆ ਨਾ, ਪਰਿਵਾਰ ਵਿੱਚ ਕਹਿੰਦੇ ਸਭ ਤੋਂ ਜਿਹੜਾ ਵਡਮੁੱਲਾ ਕਰਮ ਹੁੰਦਾ ਇੱਕ ਮਾਂ ਦਾ ਹੁੰਦਾ। ਜੇ ਕਹਿੰਦੇ ਮੇਰੀ ਮਾਂ ਮੇਰੀ ਭੈਣ ਕਹਿੰਦੇ ਅੰਮ੍ਰਿਤ ਵੇਲਾ ਸੰਭਾਲਦੀ ਆ, ਤਾਂ ਕਹਿੰਦੇ ਐਟੋਮੈਟਿਕ ਕਹਿੰਦੇ ਬੱਚੇ ਵੀ ਉੱਠਣਗੇ। ਪੁਰਾਤਨ ਮਾਵਾਂ ਹੁੰਦੀਆਂ ਸੀ ਨਾ, ਪੁਰਾਤਨ ਮਾਂ ਕਹਿੰਦੀ ਸੀ ਪੁੱਤ ਪਹਿਲਾਂ ਨਿਤਨੇਮ ਕਰ, ਬੰਦਗੀ ਕਰ, ਕਹਿੰਦੇ ਪ੍ਰਸ਼ਾਦਾ ਫਿਰ ਮਿਲਣਾ। ਬੋਲੋ ਸਤਨਾਮ। ਫਿਰ ਕਹਿੰਦੇ ਪ੍ਰਸ਼ਾਦਾ ਮਿਲਣਾ, ਪਹਿਲਾਂ ਬੰਦਗੀ ਕਰ, ਨਿਤਨੇਮ ਕਰ। ਤੇ ਕਹਿੰਦੇ ਪੁਰਾਤਨ ਮਾਵਾਂ ਦਾ ਕਹਿੰਦੇ ਕਿਰਦਾਰ ਸੀ। ਅੱਜ ਜਦੋਂ ਆਪਾਂ ਕਹਿੰਦੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦਾ ਜੀਵਨ ਪੜ੍ਹਦੇ ਆ ਨਾ, ਉਹਨਾਂ ਦਾ ਵਿਚਾਰਦੇ ਆ, ਤੇ ਕਹਿੰਦੇ ਮਹਾਂਪੁਰਖਾਂ ਦਾ ਦੇਖੋ ਸਾਹਮਣੇ ਸਰੂਪ ਲੱਗਿਆ ਨਾ ਮਹਾਰਾਜ ਜੀ ਦਾ, ਕਹਿੰਦੇ ਸਾਡੇ ਅੰਦਰ ਮਹਾਰਾਜ ਦਾ ਕਹਿੰਦੇ ਸਰੂਪ ਦੇ ਦਰਸ਼ਨ ਕਰਕੇ ਹੀ ਸਾਡਾ ਕਹਿੰਦੇ ਮਨ ਆ ਨਾ ਜਿਹੜਾ ਕਹਿੰਦੇ ਬੰਦਗੀ ਕਰਨ ਨੂੰ ਕਰਦਾ। ਫਿਰ ਕਹਿੰਦੇ ਇਹ ਕੀ ਆ? ਇਹ ਕਹਿੰਦੇ ਮਹਾਰਾਜ ਜੀ ਦੀ ਕਮਾਈ ਆ। ਬੋਲੋ ਸਤਨਾਮ। ਇਹੀ ਕਮਾਈ ਆ।
ਕਿਉਂਕਿ ਜਿਹੜਾ ਸਾਧੂ ਆ ਨਾ ਸਾਧੂ, ਭਾਵੇਂ ਕਹਿੰਦੇ ਸਾਧੂ ਨੂੰ ਕੋਈ ਮੰਨੇ ਜੇ ਨਾ ਮੰਨੇ, ਪਰ ਕਹਿੰਦੇ ਸਾਧੂ ਦਾ ਇੱਕੋ ਹੀ ਕਰਮ ਹੁੰਦਾ, ਇਹਨੂੰ ਕਿਸੇ ਤਰੀਕੇ ਨਾਲ ਅਸੀਂ ਤਾਰ ਦਈਏ। ਬੋਲੋ ਸਤਨਾਮ। ਇੱਕੋ ਹੀ ਕਰਮ ਆ ਸਾਧੂ ਦਾ ਵੀ ਤਰ ਜਾਵੇ। ਸਾਧੂ ਨੂੰ ਕੋਈ ਫਰਕ ਨਹੀਂ ਕੋਈ ਮੇਰੀ ਸੋਭਾ ਕਰੇ, ਕੋਈ ਮੇਰੀ ਵਡਿਆਈ ਕਰੇ। ਸਾਧੂ ਕਹਿੰਦੇ ਆਪਣੀ ਚਾਲ ਚੱਲਦੇ ਜਾਂਦੇ ਆ, ਕਿਉਂਕਿ ਐਵੇਂ ਥੋੜੀ ਆਪਾਂ ਅੱਜ ਸਾਧੂਆਂ ਨੂੰ ਯਾਦ ਕਰਦੇ ਆ। ਤੁਸੀਂ ਬੈਠੇ ਹੋ, ਕਿੰਨਿਆਂ ਦਾ ਇਹ ਸਵਾਲ ਹੋਵੇਗਾ ਵੀ ਸਾਡੇ ਕੋਲੇ ਅੱਜ ਸਮਾਂ ਨਹੀਂ ਸੀ, ਬਾਰਿਸ਼ ਬਹੁਤ ਸੀ, ਅਸੀਂ ਫਿਰ ਵੀ ਆ ਗਏ। ਪਰ ਪਿਆਰਿਓ ਤੁਸੀਂ ਆਪ ਨਹੀਂ ਆਏ। ਇਹ ਕਹਿੰਦੇ ਸਾਨੂੰ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੀ ਬੰਦਗੀ ਖਿੱਚ ਕੇ ਲੈ ਕੇ ਆਈ ਆ। ਬੋਲੋ ਸਤਨਾਮ।